ਹੁਣ ਦੱਸ, ਉਦੋਂ ਕਹਿੰਦਾ ਸੀਗਾ ਮੇਰੇ ਕੋਲ ਤਾਂ ਘਰ ਵੀ ਹੈ ਨਹੀਂਗਾ, ਅੱਜ ਬਣ ਗਿਆ ਘਰ?
ਹਾਂਜੀ।
ਕਿਵੇਂ ਲੱਗਦਾ ਹੁਣ?
ਬਹੁਤ ਵਧੀਆ ਲੱਗਦਾ।
ਕਮਰਾ ਚ ਆਉਂਦਾ?
ਹਾਂਜੀ।
ਕਿੰਨਾ ਕੁ?
ਸਾਰਾ ਚੋਂਦਾ, ਅਸੀਂ ਸਾਈਡ 'ਤੇ ਬਹਿ ਕੇ ਬਹਿੰਦੇ ਹੁੰਦੇ ਹਾਂ ਅਤੇ ਮੀਂਹ ਚੋਂਦਾ ਹੁੰਦਾ ਸਾਰਾ, ਅਸੀਂ ਉੱਥੇ ਸਾਈਡ 'ਤੇ ਬਹਿ ਜਾਂਦੇ ਹਾਂ।
ਹੁਣ ਦੱਸ, ਘਰ ਬਣ ਗਿਆ?
ਹਾਂਜੀ।
ਕਿੰਨੀ ਖੁਸ਼ੀ ਹੁੰਦੀ ਆ ਆਪਦੇ ਘਰ ਦੀ?
ਬਹੁਤ ਵਧੀਆ ਲੱਗਦਾ। ਬਹੁਤ ਔਖਾ ਜਦੋਂ ਮੀਂਹ ਪੈਂਦਾ, ਇੱਦਾਂ ਹੀ ਸਾਰਨਾ ਪੈਂਦਾ ਹੈ। ਮੰਮਾ ਦਾ ਵੀ ਜਦੋਂ ਬੜਾ ਰੋਂਦੇ ਸਾਰੇ, ਮੰਮਾ ਵੀ।
ਗੁਰੂ ਸਾਹਿਬ ਦੇ ਚਰਨੀ ਲੱਗੇ ਪਰਿਵਾਰ ਨੂੰ ਗੁਰੂ ਸਾਹਿਬ ਆਪਣੇ ਗਲ ਨਾਲ ਆਪ ਹੀ ਲਾ ਲੈਂਦੇ ਆ। ਇਹ ਜੇ ਤੁਸੀਂ ਪਰਿਵਾਰ ਦੇਖ ਰਹੇ ਹੋ, ਇਹ ਉਹੀ ਪਰਿਵਾਰ ਆ ਜਿਨ੍ਹਾਂ ਕੋਲੇ ਇੱਕ ਕਮਰਾ ਸੀ ਅਤੇ ਛੱਤਾਂ ਚਿਆਉਂਦੀਆਂ ਸੀ। ਪਿਤਾ ਦੀ ਕਾਫੀ ਚਿਰ ਪਹਿਲਾਂ ਮੌਤ ਹੋ ਚੁੱਕੀ ਹੈ। ਆਪ ਸਭ ਸੰਗਤ ਦੇ ਨਾਲ ਅਸੀਂ ਵੀਡੀਓ ਸ਼ੇਅਰ ਕੀਤੀ ਸੀ ਕਿ ਆਪਾਂ ਨੂੰ ਇਹਨਾਂ ਵਾਸਤੇ ਕਮਰਾ, ਫਲੱਸ਼ ਬਾਥਰੂਮ ਬਣਾ ਕੇ ਦੇਣ ਦੀ ਲੋੜ ਹੈ। ਆਪ ਸਭ ਸੰਗਤ ਵੱਲੋਂ ਇੰਨਾ ਕੁ ਜ਼ਿਆਦਾ ਸਹਿਯੋਗ ਮਿਲਿਆ ਕਿ ਅੱਜ ਇਹਨਾਂ ਦੇ ਦੋ ਕਮਰਿਆਂ ਦਾ ਲੈਂਟਰ, ਇੱਕ ਇਹਨਾਂ ਦੇ ਫਲੱਸ਼ ਬਾਥਰੂਮ ਅਤੇ ਰਸੋਈ ਬਣ ਕੇ ਤਿਆਰ ਹੋ ਰਹੀ ਹੈ। ਅਸੀਂ ਆਪ ਸਭ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਇਸ ਪਰਿਵਾਰ ਦੀ ਮਦਦ ਕੀਤੀ ਅਤੇ ਬੱਚਿਆਂ ਦੇ ਸਿਰ ਦੇ ਉੱਤੇ ਛੱਤ ਲੈ ਕੇ ਆਂਦੀ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਆਪ ਸਭ ਸੰਗਤ ਵੱਲੋਂ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇਗਾ।